ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਮੇਰਾ ਨਾਮ ਡਾਕਟਰ ਪਵਨ ਕੁਮਾਰ, ਇਹ ਮੇਰੇ ਵਾਈਫ ਡਾਕਟਰ ਨਿਕਿਤਾ ਕੁਮਾਰ।
ਅਹ ਡਾਕਟਰ ਸਾਹਿਬ, ਤੁਸੀਂ ਸਾਇੰਟਿਸਟ ਇਹ ਬਣੇ ਜੇ ਅੱਜ, ਇਹ ਸਾਇੰਸ ਵਿੱਚ ਕੀ ਕੀਤਾ ਤੁਸੀਂ, ਕੀ ਕੀ ਖਾਸ ਕੀਤਾ?
ਅਹ ਮੈਂ ਨਾ ਮਟੀਰੀਅਲ ਸਾਇੰਸ ਪੀ ਐਚ ਡੀ ਕੀਤੀ ਹੈ।
ਹੂੰ।
ਉਹ ਤੋਂ ਮੈਂ ਮਟੀਰੀਅਲ ਸਾਇੰਸ 'ਤੇ ਕੰਮ ਕਰਦਾ ਪਿਆ। ਬੇਸਿਕਲੀ ਮੇਰਾ ਕੰਮ ਹੈ ਰਿਨਿਵੇਬਲ ਐਨਰਜੀ ਰਿਸੋਰਸਸ 'ਤੇ, ਜਿਹਦੇ 'ਚ ਸੋਲਰ ਸੈੱਲ ਔਰ ਐਲ ਈ ਡੀ ਵਗੈਰਾ ਆਉਂਦੇ ਆ।
ਹੂੰ।
ਉਹਦੇ ਲਈ ਮੋਰ ਐਫੀਸ਼ੀਐਂਟ ਮਟੀਰੀਅਲ ਦੀ ਡਿਸਕਵਰੀ ਕਰਦੇ ਆਪਾਂ।
ਅੱਛਾ, ਅੱਜ ਕੱਲ੍ਹ ਕਿੱਥੇ ਤੇ ਹੁਣ ਕਿੱਥੇ ਜਾ ਰਹੇ ਤੁਸੀਂ?
ਮੈਂ ਆਇਰਲੈਂਡ ਹੀ ਹੁੰਦਾ, Ireland national ਟਿੰਡਲ ਨੈਸ਼ਨਲ ਇੰਸਟੀਚਿਊਟ ਆ, ਉੱਥੇ ਮੈਂ ਐਜ਼ ਏ ਰਿਸਰਚਰ ਕੰਮ ਕਰਦਾ ਅਤੇ ਹੁਣ ਆਇਰਲੈਂਡ ਹੀ ਹਾਂ ਅਤੇ ਉੱਥੇ ਕੰਮ ਕਰਦਾ।
ਹੂੰ। ਮੈਨੂੰ ਪਤਾ ਲੱਗਾ ਕਿ ਇਹ ਇੰਕ ਦੀ ਵੀ ਤੁਸੀਂ ਸਰਚ ਕੀਤਾ ਕਿਸੇ ਤੇ।
ਉਹ ਮੈਂ ਪੀ ਐਚ ਡੀ ਦੌਰਾਨ ਕੰਮ ਕੀਤਾ ਪੀ ਐਚ ਡੀ ਦੌਰਾਨ।
ਉਸ ਪੀ ਐਚ ਡੀ ਦੌਰਾਨ ਕੀਤਾ ਸੀ।
ਹਾਂ, ਉਹ 'ਤੇ ਅਜੇ ਕੰਮ ਚੱਲਦਾ ਪਿਆ, ਵਰਕ ਇਨ ਪ੍ਰੋਗਰੈਸ ਹੈ।
ਅੱਛਾ।
ਅਤੇ ਮੇਰੇ ਜਿੱਥੇ ਮੈਂ ਪੀ ਐਚ ਡੀ ਛੱਡੀ ਉਹ ਸਾਇੰਟਿਸਟ ਹਜੇ ਵੀ ਉੱਥੇ ਕੰਟੀਨਿਊ ਕੰਮ ਕਰਦੇ ਪਏ ਆ। ਉਹ ਇਨਵਿਜ਼ੀਬਲ ਇੰਕ ਆ ਜਿਹੜੀ ਨੋਰਮਲ ਲਾਈਟ 'ਚ ਨਹੀਂ ਲੱਭਦੀ, ਪਰ ਉਹਨੂੰ ਪਾਰਟੀਕੂਲਰ ਲਾਈਟ ਤੁਸੀਂ ਕੋਈ ਵੀ ਪਾਓਗੇ ਤਾਂ ਉਹ ਕਲਰ ਦਿਖੇਗਾ, ਡਿਪੈਂਡ ਹੈ। ਜਿੱਦਾਂ ਮੰਨ ਲਓ ਕਿ ਤੁਸੀਂ ਨੋਟ ਦੇਖਦੇ ਹੋ ਨਾ, ਗਰੀਨ ਚਮਕਦੇ ਨਹੀਂ ਹੈਗੇ ਸਪੋਟ, ਉੱਦਾਂ ਦਾ ਇੰਕ।
ਹੂੰ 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 ਉਹ ਇੰਕ ਹੁੰਦੀ ਹੈ, ਠੀਕ ਹੈ।
ਉਹ ਉੱਦਾਂ ਦਾ, ਉਹ ਨਹੀਂ, ਉੱਦਾਂ ਦਾ।
ਉੱਦਾਂ ਦਾ ਹੁੰਦਾ, ਸਬਸਟੀਟਿਊਟ ਕਿਹਾ ਜਾ ਸਕਦਾ?
ਸਬਸਟੀਟਿਊਟ ਨਹੀਂ, ਉੱਦਾਂ ਦਾ ਮਟੀਰੀਅਲ ਕਹਿ ਸਕਦੇ ਉਹ, ਕਿਉਂਕਿ ਉਹ 'ਤੇ ਗੌਰਮੈਂਟ ਆਫ ਇੰਡੀਆ ਕਰੰਸੀ ਛਾਪਦੀ ਅਤੇ ਉਹ ਉਹਦਾ ਪਾਰਟੀਕੂਲਰ ਫਾਰਮੂਲਾ ਹੈ, ਬਟ ਹਾਂ, ਹੋਰ ਐਪਲੀਕੇਸ਼ਨ ਲਈ ਯੂਜ਼ ਕਰਦੇ ਆ ਲੋਕ ਉਸ ਤਰ੍ਹਾਂ ਦੀ ਇੰਕ।
ਅੱਛਾ, ਓਕੇ। ਅਗਾਂਹ ਕੀ ਤੁਹਾਡਾ ਮਤਲਬ ਕੀ ਰਹੇਗਾ ਤੁਹਾਡੇ?
ਅਗਾਂਹ ਮੈਂ ਅਜੇ ਆਇਰਲੈਂਡ 'ਚ ਕੰਮ ਕਰਦਾ ਪਿਆ ਅਤੇ ਅਜੇ ਉੱਥੇ ਹੀ ਮੇਰਾ ਹੈ, ਨੈਕਸਟ ਕੋਈ ਪਲਾਨ ਹੈ ਕਿਤੇ ਸ਼ਿਫਟ ਕਰਨ ਦਾ।
ਠੀਕ, thank Thank you.
ਤਾਂ ਆਇਰਲੈਂਡ ਹੀ ਹਾਂ।
Thank
ਹਾਂਜੀ, thank you.
ਮਹਾਸ਼ਾ ਯੁੱਧਵੀਰ ਸਿੰਘ ਇਸੇ ਪਿੰਡ ਦਾ ਰਹਿਣ ਵਾਲਾ ਔਰ ਪਵਨ ਕੁਮਾਰ ਜੀ ਦਾ ਤਾਇਆ ਜੀ ਕਹਿ ਲਈਏ,
ਠੀਕ।
ਔਰ ਬੱਚਾ ਸਾਡਾ, ਬੜਾ ਮਨ ਖੁਸ਼ ਹੁੰਦਾ ਜਦੋਂ ਸਾਡੇ ਪਿੰਡ ਦਾ ਨਾਂ ਇਸ ਬੱਚੇ ਨੇ ਰੋਸ਼ਨ ਕੀਤਾ, not in Punjab, India, but in world. ਔਰ ਜਦੋਂ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਮੂਵਮੈਂਟ ਸਟਾਰਟ ਕੀਤੀ ਆ, ਬਾਊ ਸਤਪਾਲ ਕਲੋਤਰਾ ਜੀ, ਮਾਸਟਰ ਪ੍ਰੇਮ ਜੀ, ਪ੍ਰੇਮ ਜੀ ਇੱਧਰ ਆਓ, ਮਾਸਟਰ ਪ੍ਰੇਮ ਜੀ, ਹਮੇਸ਼ਾ ਹੀ ਜਿੱਥੇ ਜਿੱਥੇ ਵੀ ਅਸੀਂ ਜਾ ਕੇ, ਜਿੱਥੇ ਗੁਰੂ ਨਾਭਾ ਦਾਸ ਜੀ ਦੀ ਹਿਸਟਰੀ ਬਾਰੇ ਦੱਸਦੇ ਸੀ, ਉੱਥੇ ਨਾਲ ਹੀ ਇਹ ਵੀ ਗੱਲ ਕਹਿੰਦੇ ਸੀ ਵੀ ਸਭ ਤੋਂ ਵੱਡੀ ਗੱਲ ਵੀ ਆਪਣੇ ਬੱਚਿਆਂ ਨੂੰ ਪੜ੍ਹਾਓ। ਔਰ ਅੱਜ ਮੈਨੂੰ ਉਹ ਸੈਂਟੈਂਸ ਯਾ ਸੈਂਟੈਂਸ ਯਾਦ ਆ ਰਹੇ ਨੇ ਵੀ ਜਿਹੜੇ ਕਹਿੰਦੇ ਹੁੰਦੇ ਸੀ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਵੀ ਆਪਣੇ ਬੱਚਿਆਂ ਨੂੰ ਵੀ ਪੜ੍ਹਾਓ। ਅੱਜ ਪਵਨ ਕੁਮਾਰ ਜੀ ਉਸੇ ਗੱਲ ਦੀ ਪ੍ਰੇਰਿਤ ਹੋ ਕੇ ਅਤੇ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਆਸ਼ੀਰਵਾਦ ਮਿਲਿਆ, ਇਸ ਬੱਚੇ ਦੀ ਆਪਣੀ ਮਿਹਨਤ ਦਾ ਫਲ ਮਿਲਿਆ। ਇਹ ਉਹਦੇ ਪਾਪਾ ਜੀ ਦਾ ਮਹਿੰਦਰਪਾਲ ਜੀ, ਜਿਨ੍ਹਾਂ ਨੇ ਗਰੀਬੀ ਹਾਲਤ ਦੇ ਵਿੱਚ ਏਡੇ ਮੁਕਾਮ 'ਤੇ ਬੱਚੇ ਨੂੰ ਪਹੁੰਚਾਇਆ। ਖੁਸ਼ੀ ਵੀ ਹੁੰਦੀ ਆ ਕਿ ਆਮ ਤੌਰ 'ਤੇ ਲੋਕ ਕਹਿੰਦੇ ਨੇ ਕਿ ਘਾਈ ਦਾ ਪੁੱਤਰ ਘਾਈ ਬਣਦਾ, ਪਰ ਮਿਸਾਲ ਕਾਇਮ ਕਰਕੇ ਦੱਸਤੀ ਆ ਡਾਕਟਰ ਪਵਨ ਜੀ ਨੇ ਕਿ ਘਾਈ ਦਾ ਪੁੱਤਰ ਘਾਈ ਨਹੀਂ ਬਣ ਸਕਦਾ, ਘਾਈ ਦਾ ਪੁੱਤਰ ਇੱਕ ਸਾਇੰਟਿਸਟ ਵੀ ਬਣ ਸਕਦਾ। ਸੋ ਉਹ ਸ਼੍ਰੀ ਪਵਨ ਕੁਮਾਰ ਜੀ, ਜਿਨ੍ਹਾਂ ਨੇ ਪੀ ਐਚ ਡੀ ਕਰਨ ਦੇ ਕਰਕੇ ਇਹਨਾਂ ਦੇ ਨਾਂ ਦੇ ਨਾਲ ਡਾਕਟਰ ਵੀ ਲੱਗਾ, ਔਰ ਇਹਨਾਂ ਦੀ ਵਾਈਫ ਜਿਹੜੀ ਆ, she is also P H D holder, ਔਰ ਉਹ ਵੀ ਡਾਕਟਰ ਨੇ, ਔਰ ਲਖਨਊ ਦੀ ਰਹਿਣ ਵਾਲੀ ਹੈ ਬੇਟੀ। ਉਹ ਸਾਡੇ ਛੋਟੇ ਜਿਹੇ ਪਿੰਡ ਦੇ ਵਿੱਚ ਵਿਆਹ ਕੇ ਆਈ ਆ। ਇਹਦੇ ਵਿੱਚ ਮਹਿੰਦਰਪਾਲ ਜੀ ਦੱਸਣਗੇ ਵੀ ਕਿਹਨਾਂ ਕਿਹਨਾਂ ਨੇ ਇਹਨਾਂ ਦੀ ਹੈਲਪ ਕੀਤੀ ਆ। ਮੈਂ ਤਾਂ ਇੱਕੋ ਹੀ ਗੱਲ ਕਹਿ ਸਕਣਾ ਵੀ ਸਾਡੇ ਪਿੰਡ ਦੇ ਉੱਤੇ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਆਸ਼ੀਰਵਾਦ ਹੈ ਜਿਸ
ਅੱਜ ਸਾਡਾ ਬੇਟਾ ਪਵਨ ਕੁਮਾਰ ਸਾਇੰਟਿਸਟ ਬਣਿਆ, ਸਾਨੂੰ ਪੂਰੀ ਬਰਾਦਰੀ ਨੂੰ ਇੰਨੀ ਖੁਸ਼ੀ ਹੈ। ਮੈਨੂੰ ਯਾਦ ਆਉਂਦਾ, ਵਾਕਈ ਜਿਹਨਾਂ ਦੇ ਹੌਸਲੇ ਬੁਲੰਦ ਹੁੰਦੇ ਆ ਨਾ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਮੈਨੂੰ ਤਾਂ ਆਪਣੇ ਬੱਚੇ ਨੂੰ ਵੇਖ ਕੇ ਨਾ ਅਬਦੁਲ ਕਲਾਮ ਯਾਦ ਆਉਂਦਾ ਵੀ ਗਰੀਬੀ 'ਚੋਂ ਉੱਠ ਕੇ ਉਹ ਇਸਰੋ ਦਾ ਚੇਅਰਮੈਨ ਬਣਿਆ, ਉਹਦੇ ਬਾਅਦ 'ਚ ਉਹ ਰਾਸ਼ਟਰਪਤੀ ਬਣੇ। ਲੇਕਿਨ ਮੈਨੂੰ ਤੇ ਜੋ ਕੁਛ ਵੀ ਨਜ਼ਰ ਆ ਰਿਹਾ, ਮੈਨੂੰ ਅਬਦੁਲ ਕਲਾਮ ਵਾਂਗ ਇਹਨਾਂ ਨੇ ਅਜੇ ਬਹੁਤ ਅੱਗੇ ਨਿਕਲਣਾ। ਔਰ ਅਸੀਂ ਇੱਥੇ ਨਹੀਂ ਵੇਖਣਾ ਚਾਹੁੰਦੇ, ਅਸੀਂ ਇਹਨਾਂ ਨੂੰ ਬਹੁਤ ਅੱਗੇ ਵੇਖਣਾ ਚਾਹੁੰਦੇ ਹਾਂ, ਕਿਉਂਕਿ ਇਹ ਅੱਗੇ ਨਿਕਲਣਗੇ ਤਾਂ ਸਾਡੀ ਬਰਾਦਰੀ ਲਈ ਬੜੀ ਮਾਣ ਦੀ ਗੱਲ ਆ। ਜਿੱਥੇ ਇਹਨਾਂ ਨੇ ਆਪਣਾ ਪੜ੍ਹਾਈ ਦਾ ਪੂਰਾ ਮਨ ਲਗਾ ਕੇ ਪੜ੍ਹੇ ਨੇ, ਉੱਥੇ ਮੈਂ ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਨੂੰ ਵੀ ਉਨਾ ਹੀ ਮੈਂ ਸਮਝਦਾ ਵੀ ਜਿੰਨ ਬਿਲਕੁਲ ਆਪਣੀ ਗਰੀਬੀ ਨੂੰ ਵੇਖਦੇ ਹੋਏ, ਗਰੀਬੀ 'ਚੋਂ ਵੀ ਉਹਨੂੰ ਬਿਲਕੁਲ ਉਹਨੂੰ ਕਿਹਾ ਵੀ ਪੁੱਤਰ ਤੂੰ ਸਾਇੰਟਿਸਟ ਬਣ, ਮੈਂ ਤੇਰੇ ਨਾਲ ਆ। ਉਹ ਪਤਾ ਨਹੀਂ ਕਿਹੜੇ ਕਿਹੜੇ ਪੜਾਵਾਂ 'ਚੋਂ ਨਿਕਲ ਕੇ ਆਪਣੇ ਬੇਟੇ ਨੂੰ ਇਹਨਾਂ ਨੇ ਆਪਣੇ ਯੂਨੀਵਰਸਿਟੀ ਦੇ ਵਿੱਚ ਪੂਰੀ ਇਹਨਾਂ ਲਗਨ ਦੇ ਨਾਲ ਪੈਸੇ ਦੇ ਕੇ ਅੱਜ ਇੱਥੇ ਪਹੁੰਚਾਇਆ, ਜਿੱਥੇ ਉਹ ਬਣੇ ਨੇ ਐਡੇ ਵੱਡੇ ਸਾਇੰਟਿਸਟ। ਮੈਂ ਸਮਝਣਾ ਵੀ ਸਾਇੰਟਿਸਟ ਨਾਲੋਂ ਵੀ ਉੱਚਾ ਜਿਹੜਾ ਇਸ ਵੇਲੇ ਰੁਤਬਾ ਇਹਦੇ ਫਾਦਰ ਸਾਹਿਬ ਦਾ, ਕਿਉਂਕਿ ਇਹਨਾਂ ਦੀ ਵੀ ਉਨੀ ਵੱਡੀ ਕੰਟਰੀਬਿਊਸ਼ਨ ਹੈ। ਸੋ ਸਾਡੀ ਪੂਰੀ ਟੀਮ ਵੱਲੋਂ, ਸਾਰੇ ਆਪਣੀ ਬਰਾਦਰੀ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਔਰ ਆਸ ਕਰਦੇ ਹਾਂ ਵੀ ਇਹਨਾਂ ਦੀ ਸਿਹਤ ਅਤੇ ਇਹਨਾਂ ਦੀ ਫਾਦਰ ਸਾਹਿਬ ਦੀ ਔਰ ਇਹ ਬਹੁਤ ਬੁਲੰਦੀਆਂ 'ਤੇ ਜਾਣ, ਸਾਡੀ ਇਹੋ ਪੂਰੀ ਟੀਮ ਦੀ ਕਾਮਨਾ। ਧੰਨਵਾਦ।
ਸਾਰੇ ਚੈਨਲ ਵੇਖ ਰਿਆਂ ਨੂੰ ਨਮਸਕਾਰ। ਮੈਂ ਪਲਾਸਟਿਕ ਦੇ ਫੀਸ ਦਾ ਕੰਮ ਕਰਦਾ ਰਿਹਾ, ਪਿੰਡਾਂ 'ਚ ਜਾ ਕੇ ਸਾਈਕਲ 'ਤੇ, ਰੇਹੜੇ 'ਤੇ ਸਮਾਨ ਵੇਚਦਾ ਰਿਹਾ ਔਰ ਬਹੁਤ ਮਿਹਨਤ ਕੀਤੀ ਆ। ਜਦੋਂ ਮੈਂ ਬੱਚੇ ਨੂੰ ਪੜ੍ਹਾਉਣਾ ਸੀ, ਐਮ ਐਸ ਸੀ ਕਰਾਉਣੀ ਸੀ, ਮੇਰੇ ਕੋਲ ਪੈਸੇ ਕਮ ਸੀ, ਘੱਟ ਸੀ। ਉਦੋਂ ਨਿੱਕ ਸਾਹਿਬ ਜੀ ਨੇ ਵੀ ਮੇਰਾ ਸਾਥ ਦਿੱਤਾ, ਹਾਂਜੀ, ਸਹਿਯੋਗ ਦਿੱਤਾ ਮਾਇਆ ਪੱਖੋਂ। ਫਿਰ ਡਾਕਟਰ ਕਲਾਰੀਆ ਸਾਹਿਬ ਸੀ, ਉਹਨਾਂ ਵੀ ਸਹਿਯੋਗ ਦਿੱਤਾ। ਡਾਕਟਰ ਪੰਨੂ, ਮਿਸਿਸ ਪੰਨੂ, ਜਿਹੜੇ ਜਿਹੜੇ ਰੋਡ 'ਤੇ ਹਸਪਤਾਲ ਆ, ਉਹਨਾਂ ਵੀ ਸਹਿਯੋਗ ਦਿੱਤਾ। ਪ੍ਰੋਫੈਸਰ ਖੰਨਾ, ਰਮਨ ਬਹਿਲ, ਬਾਲ ਕ੍ਰਿਸ਼ਨ ਮਿੱਤਲ, ਤਰਲੋਚਨ ਸਿੰਘ ਵਕੀਲ, ਛੋਟੂ ਪ੍ਰਧਾਨ, ਇਹਨਾਂ ਮੇਰੀ ਸਾਰਿਆਂ ਮਦਦ ਕੀਤੀ ਵੀ ਤਕੜਾ ਪੜ੍ਹਾ, ਫੀਸਾਂ ਅਸੀਂ ਦਿਆਂਗੇ, ਵਾਧਾ ਘਾਟਾ ਖਰਚਾ ਦਿਆਂਗੇ। ਮੈਂ ਦੋ ਸਾਲ ਪੜ੍ਹਿਆ ਅਤੇ ਮੇਰੀ ਸਾਰਿਆਂ ਹੈਲਪ ਕੀਤੀ। ਮੈਂ ਛਿਆਲੀ ਵਾਰੀ ਖੂਨਦਾਨ ਦਿੱਤਾ ਸੀ, ਇਸ ਕਰਕੇ ਮੈਨੂੰ ਥੋੜ੍ਹੇ ਬੰਦੇ ਥੋੜ੍ਹਾ ਥੋੜ੍ਹਾ ਜਾਣਦੇ ਸੀ। ਅਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਾਰੇ ਚੈਨਲ ਜਿਹੜੇ ਖਾਸ ਕਰਕੇ ਸਾਡੇ ਬਾਹਰੀ ਭਰਾ, ਮਾਸ਼ੇ ਭਰਾ ਨੇ, ਬੱਚੇ ਪੜ੍ਹਾਓ, ਬੇਨਤੀ ਆ, ਅਤੇ ਫਿਰ ਹੀ ਸਾਡੀ ਕੌਮ ਬਹੁਤ ਥੱਲੇ ਆ, ਤਾਂ ਹੀ ਉੱਠ ਸਕਦੀ ਆ ਜੇ ਆਪਾਂ ਬੱਚੇ ਪੜ੍ਹਾਵਾਂਗੇ। ਤਾਂ ਇਹ ਮਾਂ ਪਿਓ ਦਾ ਫਰਜ਼ ਆ, ਨਸ਼ੇ ਛੱਡੋ ਅਤੇ ਬੱਚੇ ਪੜ੍ਹਾਓ। ਅਗਰ ਜੇ ਬੱਚੇ ਹੀ ਪੜ੍ਹਨਗੇ ਤਾਂ ਫਿਰ ਸਾਡੀ ਕੌਮ ਤਰੱਕੀ ਹੋ ਸਕਦੀ ਆ, ਨਹੀਂ ਤਾਂ ਨਹੀਂ। ਅਤੇ ਬਹੁਤੇ ਬਹੁਤਿਆਂ ਨੇ ਤਾਂ ਪੱਚੀ ਤੀਹ ਪਰਸੈਂਟ ਹੈ ਆ ਜਿਹੜੇ ਬੱਚੇ ਪੜ੍ਹਦੇ ਆ, ਅਤੇ ਬਾਕੀਆਂ ਨੂੰ ਮੇਰੀ ਬੇਨਤੀ ਆ ਕਿ ਬੱਚੇ ਪੜ੍ਹਾਓ ਤਾਂ ਫਿਰ ਹੀ ਤਰੱਕੀ ਹੋ ਸਕਦੀ ਹੈ ਕੌਮ ਦੀ, ਨਹੀਂ ਤਾਂ ਨਹੀਂ ਹੋ ਸਕਦੀ। ਧੰਨਵਾਦ।
ਅੱਜ ਪਵਨ ਕੁਮਾਰ ਜੀ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ, ਕਿਉਂਕਿ ਮੈਂ ਤਾਂ ਮਿਲ ਹੀ ਪਹਿਲੇ ਦਿਨ ਰਿਹਾ ਅਤੇ ਇਹ ਇੱਕ ਬੜੀ ਮਾਣ ਵਾਲੀ ਗੱਲ ਹੈ। ਕਹਿੰਦੇ ਆ ਫੈਲੇ ਵਿੱਦਿਆ ਹੋਵੇ ਚਾਨਣ, ਵਿੱਦਿਆ ਤੋਂ ਬਿਨਾਂ ਜਿਹੜਾ ਨਾ ਇਨਸਾਨ ਅਧੂਰਾ ਆ। ਜਿੰਨਾ ਚਿਰ ਸਾਡੇ ਕੋਲ ਵਿੱਦਿਆ ਦਾ ਗਿਆਨ ਨਹੀਂ ਹੈਗਾ, ਚਾਹੇ ਜਿੰਨੇ ਮਰਜ਼ੀ ਅਸੀਂ ਉੱਚੀਆਂ ਉਡਾਰੀਆਂ ਮਾਰ ਲਈਏ, ਪਰ ਵਿੱਦਿਆ ਤੋਂ ਬਿਨਾਂ ਇਨਸਾਨ ਅਧੂਰਾ। ਇਹ ਜਦੋਂ ਅਸੀਂ ਸਭਾ ਤਿਆਰ ਕੀਤੀ ਸੀ ਅਤੇ ਸਾਡੇ ਚੇਅਰਮੈਨ ਸਾਹਿਬ ਸਤਪਾਲ ਕਲੋਤਰਾ ਜੀ ਦਾ ਇੱਕ ਸੁਪਨਾ ਸੀ, ਸੁਪਨਾ ਵੀ ਸੀ, ਅਸੀਂ ਮੀਟਿੰਗਾਂ ਵੀ ਅਕਸਰ ਕਰਦੇ ਰਹੇ ਹਾਂ ਵੀ ਬਰਾਦਰੀ ਦੇ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਨਾ ਪੜ੍ਹਾਈ ਵਾਲੇ ਪਾਸੇ ਤੋਰਿਆ ਜਾਵੇ। ਕੁਝ ਬਰਾਦਰੀ ਦੇ ਸਾਧਨਾਂ ਦੀ ਘਾਟ ਕਰਕੇ ਅਤੇ ਕੁਝ ਬੱਚੇ ਦੀ ਮਿਹਨਤ ਵੀ ਹੁੰਦੀ ਹੈ। ਅਤੇ ਜੇ ਬੱਚਾ ਮਾਂ ਪਿਓ ਯਤਨ ਕਰੇ ਅਤੇ ਬੱਚਾ ਹੀ ਮ ਮਿਹਨਤ ਨਾ ਕਰੇ, ਫਿਰ ਵੀ ਗੱਲ ਨਹੀਂ ਬਣਦੀ, ਕਿਉਂਕਿ ਇਹ ਦੋਨਾਂ ਤਰ੍ਹਾਂ ਦੀ ਸਾਧਨਾ ਆ, ਮਾਂ ਪਿਓ ਦੀ ਵੀ ਅਤੇ ਬੱਚੇ ਦੀ ਵੀ, ਅਤੇ ਫਿਰ ਕਾਮਯਾਬ ਹੁੰਦੀ ਹੈ। ਅੱਜ ਪਵਨ ਕੁਮਾਰ ਜੀ ਨੇ ਜਿੱਥੇ ਆਪਣਾ ਨਾਮ ਉੱਚਾ ਕੀਤਾ, ਉੱਥੇ ਬਰਾਦਰੀ ਦਾ ਅਤੇ ਬਰਾਦਰੀ ਦੇ ਨਾਲ ਨਾਲ ਆਪਣੇ ਮਾਤਾ ਪਿਤਾ ਦਾ ਵੀ ਜਿਹੜਾ ਨਾ ਨਾਂ ਰੋਸ਼ਨ ਕੀਤਾ। ਅਤੇ ਮੈਂ ਇਹਨਾਂ ਨੂੰ ਇੱਕ ਕਹਾਂਗਾ ਵੀ ਆਪਣੇ ਮਾਂ ਪਿਓ ਦਾ ਸਾਥ ਨਹੀਂ ਛੱਡਣਾ, ਮਾਂ ਪਿਓ ਦਾ ਸਾਥ ਨਹੀਂ ਛੱਡਣਾ, ਕਿਉਂਕਿ ਦੁਨੀਆ ਦੇ ਉੱਤੇ ਸਭ ਤੋਂ ਵੱਡਾ ਗੁਰੂ ਜੇ ਹੈ ਤਾਂ ਮਾਤਾ ਪਿਤਾ ਹੀ ਹੈ। ਮਾਤਾ ਪਿਤਾ ਦੀ ਜਿਹਨੇ ਸਮਝ ਲਿਆ, ਅੱਜ ਜੇ ਤੁਸੀਂ ਇਸ ਮੁਕਾਮ 'ਤੇ ਪਹੁੰਚੇ ਹੋ ਤਾਂ ਮਹਿੰਦਰਪਾਲ ਜੀ ਹੁਣਾਂ ਨੂੰ ਅਸੀਂ ਮਿਹਨਤ ਕਰਦੇ ਦੇਖਦੇ ਰਹੇ ਹਾਂ ਅਤੇ ਉਹਨਾਂ ਨੇ ਸੱਚੀ ਲਗਨ ਦ੍ਰਿੜਤਾ ਦੇ ਨਾਲ ਇਹਨਾਂ ਦੀ ਜਿਹੜੀ ਹੈ ਮਿਹਨਤ, ਅਤੇ ਇਹਨਾਂ ਨੇ ਮਿਹਨਤ ਕਰਕੇ ਦੱਸੀ, ਇਹਨਾਂ ਨੇ ਮਿਹਨਤ ਕਰਕੇ ਦੱਸੀ। ਇਸ ਕਰਕੇ ਪੀ ਐਚ ਡੀ ਕਹਾਉਣਾ ਜਿਹੜਾ ਕੋਈ ਐਵੇਂ ਗੱਲ ਨਹੀਂ ਹੈਗੀ। ਡਾਕਟਰ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਡਾਕਟਰ ਜੀਵਨ ਦਾਨ ਦੇਣ ਵਾਲਾ ਹੁੰਦਾ ਅਤੇ ਇੱਕ ਪੀ ਐਚ ਡੀ ਜਿਹੜਾ ਹੁੰਦਾ ਰਿਸਰਚ ਕਰਦਾ, ਕਿਸੇ ਚੀਜ਼ ਦੀ ਖੋਜ ਕਰਦਾ, ਸਬਜੈਕਟ 'ਤੇ ਕਰਦਾ। ਅਤੇ ਇਹਨਾਂ ਨੇ ਤਾਂ ਖੋਜ ਹੀ ਉਸ ਚੀਜ਼ ਦੀ ਕੀਤੀ ਵੀ ਜਿਹੜੀ ਆਮ ਬੰਦਾ ਕਰ ਨਹੀਂ ਸਕਦਾ। ਸਾਇੰਟਿਸਟ ਹੋਣਾ ਕੋਈ ਸੌਖੀ ਗੱਲ ਨਹੀਂ। ਇਹ ਕਰਕੇ ਮੈਂ ਆਪਣੇ ਵੱਲੋਂ ਪੂਰਾ ਖੁਸ਼ ਖੁਸ਼ ਹਾਂ ਕਿ ਸਾਡੀ ਬਰਾਦਰੀ ਦੇ ਵਿੱਚ ਪਵਨ ਕੁਮਾਰ ਡਾਕਟਰ ਜੀ, ਜਿਨ੍ਹਾਂ ਨੇ ਸਾਇੰਟਿਸਟ ਦੀ ਜਿਹੜੀ ਆ ਨਾ ਪੀ ਐਚ ਡੀ ਕੀਤੀ ਹੈ ਅਤੇ ਜਿੱਥੇ ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ, ਉੱਥੇ ਨਾਲ ਨਾਲ ਆਪਣੇ ਮਾਤਾ ਪਿਤਾ ਦਾ ਅਤੇ ਜਿਹੜਾ ਆ ਆਪਣਾ ਆਪਣਾ ਤਾਂ ਇਹਨਾਂ ਦਾ ਕੈਰੀਅਰ ਬਣਨਾ ਹੀ ਬਣਨਾ। ਅਤੇ ਮੈਂ ਇਹ ਕਹਾਂਗਾ ਵੀ ਜਿੱਥੇ ਵੀ ਤੁਹਾਡੇ ਛੋਟੇ ਭੈਣ ਭਰਾ ਜਾਂ ਉਹਨਾਂ ਦੇ ਪੜ੍ਹਨ ਵਾਲਾ, ਉਹਨਾਂ ਵੱਲ ਵੀ ਵਿਸ਼ੇਸ਼ ਧਿਆਨ ਦੇ ਕੇ ਅਤੇ ਉਹਨਾਂ ਨੂੰ ਵੀ ਆਪਣੇ ਵਰਗੇ ਡਾਕਟਰ ਬਣਾਓ। ਧੰਨਵਾਦ ਜੀ।
ਸ਼ੋਰਟ 'ਚ ਬੋਲੋ।
ਅੱਜ ਬੜੀ ਖੁਸ਼ੀ ਦੀ ਗੱਲ ਹੈ, ਪਵਨ ਕੁਮਾਰ ਜੀ ਸਾਇੰਟਿਸਟ ਸਾਡੇ ਵਿੱਚ ਵਿਰਾਜਮਾਨ ਨੇ। ਸਾਡੀ ਸਾਰੀ ਟੀਮ ਜਿਹੜੀ ਹੈ ਇਹਨੂੰ ਸਨਮਾਨਿਤ ਕਰ ਰਹੀ ਹੈ ਔਰ ਖਾਸ ਕਰ ਮੈਂ ਛੋਟੀ ਬ- ਆਪਣੀ ਬਿਟੀਆ ਨੂੰ ਇਸੇ ਕਰਕੇ ਇਹਨਾਂ ਦੇ ਦਰਸ਼ਨ ਕਰਕੇ ਲੈ ਕੇ ਆਇਆ, ਕੋਈ ਇਹੋ ਜਿਹੇ ਚ ਚਮਕਦੇ ਸਿਤਾਰੇ ਜਿਹੜੇ ਹੈਗੇ ਨਾ, ਆਪਾਂ ਵੀ ਆਉਣ ਵਾਲੇ ਆਪਣੇ ਬੱਚਿਆਂ ਨੂੰ ਇਹੋ ਜਿਹੀ ਰੋਸ਼ਨੀ ਦੇਈਏ ਤਾਂ ਕਿ ਸਾਡਾ ਸਮਾਜ ਵੀ ਇਹੋ ਜਿਹੇ ਸਾਇੰਟਿਸਟ ਜਿਹੜੇ ਅੱਗੇ ਇਹ ਕੰਮ ਕਰ ਰਹੇ ਨੇ, ਅਸੀਂ ਵੀ ਆਪਣੇ ਬੱਚਿਆਂ ਨੂੰ ਇਹੋ ਜਿਹੀ ਸੇਧ ਦੇ ਕੇ ਆਪਣੇ ਸਮਾਜ ਦਾ ਨਾਂ ਰੋਸ਼ਨ ਕਰ ਸਕੀਏ। ਧੰਨਵਾਦ ਜੀ।
ਸ਼ੋਰਟ 'ਚ ਬੋਲੋ।
ਅੱਜ ਬੜੀ ਖੁਸ਼ੀ ਦੀ ਗੱਲ ਹੈ, ਪਵਨ ਕੁਮਾਰ ਜੀ ਸਾਇੰਟਿਸਟ ਸਾਡੇ ਵਿੱਚ ਵਿਰਾਜਮਾਨ ਨੇ। ਸਾਡੀ ਸਾਰੀ ਟੀਮ ਜਿਹੜੀ ਹੈ ਇਹਨੂੰ ਸਨਮਾਨਿਤ ਕਰ ਰਹੀ ਹੈ ਔਰ ਖਾਸ ਕਰ ਮੈਂ ਛੋਟੀ ਬ- ਆਪਣੀ ਬਿਟੀਆ ਨੂੰ ਇਸੇ ਕਰਕੇ ਇਹਨਾਂ ਦੇ ਦਰਸ਼ਨ ਕਰਕੇ ਲੈ ਕੇ ਆਇਆ, ਕੋਈ ਇਹੋ ਜਿਹੇ ਚ ਚਮਕਦੇ ਸਿਤਾਰੇ ਜਿਹੜੇ ਹੈਗੇ ਨਾ, ਆਪਾਂ ਵੀ ਆਉਣ ਵਾਲੇ ਆਪਣੇ ਬੱਚਿਆਂ ਨੂੰ ਇਹੋ ਜਿਹੀ ਰੋਸ਼ਨੀ ਦੇਈਏ ਤਾਂ ਕਿ ਸਾਡਾ ਸਮਾਜ ਵੀ ਇਹੋ ਜਿਹੇ ਸਾਇੰਟਿਸਟ ਜਿਹੜੇ ਅੱਗੇ ਇਹ ਕੰਮ ਕਰ ਰਹੇ ਨੇ, ਅਸੀਂ ਵੀ ਆਪਣੇ ਬੱਚਿਆਂ ਨੂੰ ਇਹੋ ਜਿਹੀ ਸੇਧ ਦੇ ਕੇ ਆਪਣੇ ਸਮਾਜ ਦਾ ਨਾਂ ਰੋਸ਼ਨ ਕਰ ਸਕੀਏ। ਧੰਨਵਾਦ ਜੀ।
ਹਾਂਜੀ, ਨਮਸਕਾਰ ਜੀ। ਮੈਂ ਅੱਜ ਇਸ ਖੁਸ਼ੀ ਦੇ ਮੌਕੇ 'ਤੇ ਡਾਕਟਰ ਪਵਨ ਕੁਮਾਰ ਨੂੰ ਬਹੁਤ ਵਧਾਈਆਂ ਦੇ ਰਿਹਾ। ਬੜੀ ਖੁਸ਼ੀ ਦੀ ਗੱਲ ਹੈ, ਮਾਣ ਦੀ ਗੱਲ ਆ ਕਿ ਸਾਡੀ ਬਰਾਦਰੀ ਚੋਂ ਨਿਕਲ ਕੇ ਇਹਨਾਂ ਨੇ ਬੜਾ ਵੱਡਾ ਮੁਕਾਮ ਹਾਸਲ ਕੀਤਾ। ਵਿਸ਼ੇਸ਼ ਤੌਰ 'ਤੇ ਇਹਨਾਂ ਦੇ ਫਾਦਰ ਸਾਹਿਬ ਮਹਿੰਦਰ ਜੀ, ਜਿਨ੍ਹਾਂ ਨੇ ਹਾਂਜੀ ਜਿਨ੍ਹਾਂ ਨੇ ਆਪਣੀ ਸਖਤ ਮਿਹਨਤ ਕਰਕੇ ਬੱਚੇ ਨੂੰ ਅੱਜ ਇੱਥੋਂ ਤੱਕ ਪਹੁੰਚਾਇਆ। ਸਾਰੀ ਬਰਾਦਰੀ ਅੱਗੇ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ, ਪੜ੍ਹਾਓ ਲਿਖਾਓ, ਤਾਂ ਜੋ ਬੱਚੇ ਸਿੱਖਿਅਤ ਹੋਣ ਅਤੇ ਚੰਗੇ ਚੰਗੀਆਂ ਅਹੁਦਿਆਂ 'ਤੇ ਪਹੁੰਚਣ ਔਰ ਆਪਣੇ ਅਤੇ ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕਰਨ। ਮੇਰੇ ਵੱਲੋਂ ਫਿਰ ਇੱਕ ਵਾਰੀ ਡਾਕਟਰ ਪਵਨ ਕੁਮਾਰ ਅਤੇ ਉਹਨਾਂ ਦੀ ਪੂਰੀ ਫੈਮਿਲੀ ਨੂੰ ਬਹੁਤ ਵਧਾਈਆਂ।